ਅਸੀਂ ਅੱਜ ਪਹੁੰਚੇ ਹਾਂ ਪਿੰਡ ਮਾਛੀਕੇ ਸੁਜੈਨ ਅਲੀ ਦੇ ਘਰ, ਜੋ ਕਿ ਛੋਟੀ ਉਮਰ ਦਾ ਬੱਚਾ ਬਹੁਤ ਵੱਡੀਆਂ ਪਲਾਂਘਾਂ ਪੁੱਟ ਰਿਹਾ। ਉਹਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ ਬਾਈ, ਪਹਿਲਾਂ ਤਾਂ ਚੈਨਲ 'ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅਤੇ ਜਿਵੇਂ ਹੁਣ ਤੁਸੀਂ ਗਾ ਰਹੇ ਹੋ, ਜਾਣੀ ਕਿ ਮੇਨ ਤੁਹਾਨੂੰ ਕਿੱਥੋਂ ਸਿੱਖਿਆ ਮਿਲੀ ਹੈ ਵੀ ਇਸ ਪਾਸੇ ਵੱਲ ਜਾਈਏ?
ਮੇਨ ਮੈਂ ਗਾਣੇ ਸੁਣਦਾ ਰਹਿੰਦਾ ਸੀ, ਮਤਲਬ ਕਿਤੋਂ ਆਏ ਗਾਣੇ ਸੁਣ ਲਏ, ਮਿਊਜ਼ਿਕ ਪਲੇਅਰ ਤੋਂ ਆਏ ਗਾਣੇ ਸੁਣ ਲਏ, ਬਸ ਫਿਰ ਆਏ।
ਅਤੇ ਜਿਹਨੇ ਮੇਨ ਕੀ ਕੀ ਹੁਣ ਤੁਸੀਂ ਅੱਜ ਤੱਕ ਜਾਣੀ ਕਿ ਕਿਹੜੇ ਕਿਹੜੇ ਗੀਤ ਤੁਹਾਨੂੰ ਜ਼ਿਆਦਾ ਪਸੰਦ ਲੱਗੇ, ਕਿਹੜੇ ਕਲਾਕਾਰ ਦੇ ਜ਼ਿਆਦਾ?
ਅਰਜਨ ਢਿੱਲੋਂ ਵੱਧ ਸੁਣਦਾ ਮੈਂ, ਉਹਦੇ ਗੀਤ ਜ਼ਿਆਦਾ ਪਸੰਦ।
ਉਹਦੇ ਸਾਡੇ ਨਾਲ ਦੋ ਲਾਈਨਾਂ ਚਾਹੁੰਦੇ ਸਾਂਝੀਆਂ।
ਤੂੰ ਮਹਾਸਿਆਂ ਦਾ ਪੋਤਰਾ, ਤੂੰ ਚੜ੍ਹਤ ਸਿਆਂ ਦਾ ਖੂਨ, ਕੀ ਸੁੱਤਾ ਸ਼ੇਰ ਪੰਜਾਬ ਦਾ, ਦਲੀਪ ਸਿਆਂ ਮਿੱਟੀ ਹੋ ਗਈ ਜੂੰ। ਹੋ ਆਈ ਨੇਪਾਲੋਂ ਕਲਕੱਤੇ, ਪੁੱਤ ਰੱਬ ਰਾਜ ਰੱਖੇ, ਜੋਤ ਅੱਖੀਆਂ ਦੀ ਮੱਠੀ, ਆਸ ਤੱਕਣੇ ਦੀ ਰੱਖੀ। ਬੇਟਾ ਹੋ ਗਏ ਤੇਰਾਂ ਸਾਲ ਤੈਥੋਂ ਦੂਰ ਤੇ ਕੰਗਾਲ, ਬੇਟਾ ਹੋ ਗਏ ਤੇਰਾਂ ਸਾਲ ਤੈਥੋਂ ਦੂਰ ਤੇ ਕੰਗਾਲ। ਹਾਲ ਜਿੰਦ ਕੌਰ ਦਾ ਗੋਰਿਆਂ ਦੀ ਬੁੱਕਲ ਵਿੱਚ ਬੈਠਾ ਨਹੀਂ ਸੌਂਦਾ ਬਾਦਸ਼ਾਹ ਲਾਹੌਰ ਦਾ ਏ, ਗੋਰਿਆਂ ਦੀ ਬੁੱਕਲ ਵਿੱਚ ਬੈਠਾ ਨਹੀਂ ਸੌਂਦਾ ਬਾਦਸ਼ਾਹ ਲਾਹੌਰ ਦਾ।
ਇਸ ਤੋਂ ਇਲਾਵਾ ਤੁਸੀਂ ਹੋਰ ਕਿਹੜੇ ਕਿਹੜੇ ਗੀਤ ਪਾਰਟੀਸਪੇਟ ਕੀਤੇ?
ਵੀ ਜਿਹੜੇ ਗਾਉਣਾ ਅੱਗੇ ਮੈਂ ਗਾਉਣਾ ਤਾਂ ਦਰਜਨ ਦੀ, ਪਰ ਕੋਈ ਵੀ ਗੀਤ ਉਹਦਾ ਗਾ ਸਕਦਾ ਮੈਂ, ਕਿ- ਕੋਈ ਵੀ ਗਾਉਣਾ।
ਕੋਈ ਸਾਡੇ ਨਾਲ ਦੋ ਲਾਈਨਾਂ ਚਾਹੁੰਦੇ ਸਾਂਝੀਆਂ।
ਵਧੀਆ ਸੁਣਾ ਜੇ ਅੱਜ ਕੱਲ੍ਹ ਚੱਲਦਾ। ਹੋ ਡਰ ਡੁਰ ਹੈ ਨੀ ਚਿੱਤ ਚਿੱਤ ਚ ਕੁੜੇ, ਤੇਰੀ ਬਾਂਹ ਜਿੱਡਾ ਅਸਲਾ ਏ ਨੇਫੇ ਚ ਕੁੜੇ, ਕਿਰੀ ਬੌਂਸਰਾਂ ਚ ਫਿਰੇ ਤੂੰ ਬੰਦੂਕ ਵਰਗੀ, ਹੋ ਲੱਗਦੀ ਜਲੰਤੋਂ ਦੇ ਸਕੂ ਭਰ ਗਈ। ਚੱਲੇ ਨਾ ਤੇਰੇ ਸੂਕ ਢੋਲਾ ਜੱਟਾਂ ਦਾ ਰੂਪ, ਨਾ ਤੇਰੇ ਸੂਕ ਢੋਲਾ ਜੱਟਾਂ ਦਾ ਰੂਪ, ਸਾਹਾਂ ਵਰਗੇ ਹੋ ਕੇ ਮਰਨ ਨੀ ਦਿੰਦੇ, ਦੁਨੀਆ ਜਿਉਣ ਨੀ ਦਿੰਦੀ ਨੀ ਯਾਰ, ਮਰਨ ਨੀ ਦਿੰਦੇ, ਮਰਨ ਨੀ ਦਿੰਦੇ, ਦੁਨੀਆ ਜਿਉਣ ਨੀ ਦਿੰਦੀ ਨੀ ਯਾਰ, ਮਰਨ ਨੀ ਦਿੰਦੇ, ਮਰਨ ਨੀ ਦਿੰਦੇ। ਤੈਨੂੰ ਆ ਵੈਲ ਕਸੀਨੋ ਦਾ, ਹਾਏ ਪਤਲਾ ਲੱਕ ਲਟੀਨੋ ਦਾ, ਕਏ ਦਾ ਜ਼ਿਕਰ ਨੀ ਹਣਦੀ, ਆਉਂਦੇ ਦਾ ਫਿਕਰ ਨੀ ਹਣਦੀ, ਤਸੀਰ ਪੁਰਾਂ ਦੇ ਵਰਗੇ ਆ, ਹਾਏ ਇੱਕ ਪਰਛਾਵੇਂ ਪੜਦੀ ਆ। ਹੋ ਕਿਹੜੇ ਨਗ ਕਿਹੜੇ ਸੱਪੇ, ਅਸੀਂ ਸਾਰਿਆਂ ਤੋਂ ਅੱਪ ਹੈ, ਨੱਪ ਦੇਣ ਸਿਰ ਜ਼ਹਿਰ ਚੜ੍ਹਨ ਨੀ ਦਿੰਦੇ, ਦੁਨੀਆ ਜਿਉਣ ਨੀ ਦਿੰਦੀ ਨੀ ਯਾਰ, ਮਰਨ ਨੀ ਦਿੰਦੇ, ਮਰਨ ਨੀ ਦਿੰਦੇ, ਦੁਨੀਆ ਜਿਉਣ ਨੀ ਦਿੰਦੇ ਨੀ ਯਾਰ, ਮਰਨ ਨੀ ਦਿੰਦੇ, ਮਰਨ ਨੀ ਦਿੰਦੇ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਗੀਤ ਜਾਣੀ ਕਿ ਤੁਸੀਂ ਗਾਏ ਅੱਜ ਤੱਕ?
ਗੀਤ ਬਹੁਤ ਗਾਏ।
ਕੋਈ ਧਾਰਮਿਕ ਗੀਤ ਬੋਲ ਕੇ ਸਾਂਝਾ ਕਰੋ।
ਹੋਰ ਸੁਣਾਵਾਂ?
ਹੋ ਕੁਰਬਾਨ ਜਾਈਏ ਦੁਨੀਆ ਤੇ ਆਏ ਦੇ, ਸਿੱਕੇ ਚੱਲਦੇ ਅਕਾਲ ਸਹਾਇ ਦੇ, ਚੱਲੇ ਤੇਵਰ ਨਾ ਜਾਣ ਇੱਕੋ ਅੱਖ ਦੇ, ਹਾਏ ਲੋਕੀ ਸ਼ੇਰੇ ਪੰਜਾਬੀਆਂ ਨੂੰ ਦੱਸਦੇ। ਹੋ ਸਾਡੀ ਮਿੱਟੀ ਨੂੰ ਵੀ ਰਾਜ ਦਾ ਸਰੂਰ ਹੁੰਦਾ ਸੀ, ਹਾਏ ਉਹਦੇ ਬੰਨਿਆਂ ਬੰਨਿਆਂ ਡੋਲੇ ਤੇ ਕੋਈ ਨੂਰ ਹੁੰਦਾ ਸੀ, ਹਾਏ ਉਹਦੇ ਬੰਨਿਆਂ ਬੰਨਿਆਂ ਡੋਲੇ ਤੇ ਕੋਈ ਨੂਰ ਹੁੰਦਾ ਸੀ, ਹਾਏ ਉਹਦੇ ਬੰਨਿਆਂ। ਹਾਏ ਮੋਰੀ ਮਿਸਲਾਂ ਦਾ ਇਹੋ ਸਰਕਾਰ ਹੈ, ਹੋ ਨਾਲ ਸ਼ਾਮ ਸਿੰਘ ਦੇ ਨਾਲ ਅਸਰਦਾਰ ਹੈ। ਹੋ ਫੌਜ ਕਾਲ ਕੀ ਅਕਾਲੀ ਲੱਗੇ ਮੂਹਰੇ ਨੇ, ਹੋ ਨਾਰ ਬਾਹਰ ਲਿਆ ਲਾੜ ਤੇ ਮੰਤੂਰੇ ਨੇ। ਅਕਾਲੀ ਫੂਲਾ ਸਿੰਘ ਜੌਹਰ ਵਿਖਾਉਂਦਾ ਏ, ਕੀਲੇ ਢਾਉਂਦਾ ਏ ਤੇ ਨਾਲ ਸੁੰਦੇ ਲਾਉਂਦਾ ਏ। ਸੰਧਾਂ ਵਾਲੀ ਨੇ ਕਹੀ ਆਲੂ ਵਾਲੀ ਏ, ਜੋਰਾਵਰ ਸਿੰਘ ਜੇ ਕਿੱਥੋਂ ਪਾਲੀਏ। ਇਧਰੋਂ ਕੰਧਾਰ ਨਾਲੇ ਉਧਰੋਂ ਲਦਾਖ, ਤਿੱਬਤ ਵੀ ਜਿੱਤੇ ਆਏ ਹੋਰ ਗੱਲ ਆਖ, ਝੰਡੇ ਜਿੱਤਦੇ ਚਲਾਉਣੇ ਦਾ ਸਤੂਰ ਹੁੰਦਾ ਸੀ, ਆਏ ਉਹਦੇ ਬੰਨਿਆਂ ਬੰਨਿਆਂ ਡੋਲੇ ਤੇ ਕੋਈ ਨੂਰ ਹੁੰਦਾ ਸੀ, ਆਏ ਉਹਦੇ ਬੰਨਿਆਂ ਬੰਨਿਆਂ ਡੋਲੇ ਤੇ ਕੋਈ ਨੂਰ ਹੁੰਦਾ ਸੀ, ਆਏ ਉਹਦੇ ਬੰਨਿਆਂ।
ਇਸ ਤੋਂ ਇਲਾਵਾ ਤੁਹਾਨੂੰ ਕਿਹਦਾ ਕਿਹਦਾ ਸਹਿਯੋਗ ਮਿਲਿਆ ਅੱਜ ਤੱਕ?
ਮੇਰੇ ਚਾਚਾ ਜੀ ਦਾ ਤੇ ਸਾਰੇ ਘਰਦਿਆਂ ਦਾ ਤੇ ਤੇ ਮੇਰੇ ਪਿਤਾ ਜੀ ਦਾ, ਮਤਲਬ ਸਾਰੇ ਘਰਦਿਆਂ ਦਾ, ਸਕੂਲੋਂ ਵੀ ਸਹਿਯੋਗ ਮਿਲਦਾ ਮੈਨੂੰ।
ਜਿਹੜੀ ਜਿਵੇਂ ਹੁਣ ਤੁਸੀਂ ਗਾਉਣ ਦੀ ਪ੍ਰੇਰਨਾ ਮੇਨ ਕਿੱਥੋਂ ਸਟਾਰਟ ਕੀਤੀ ਹੈ ਤੇ ਕਿਹਨੂੰ ਪਹਿਲਾਂ ਗੁਰੂ ਧਾਰਿਆ ਮੇਨ?
ਅਹ ਪਹਿਲਾਂ ਮੈਂ ਫਿਰੋਜ਼ ਖਾਨ ਸੁਣਦਾ ਹੁੰਦਾ ਸੀ ਪਹਿਲਾਂ, ਉਦੋਂ ਬਾਅਦ 'ਚ ਮੈਂ ਹੌਲੀ ਹੌਲੀ ਗਾਣੇ ਸੁਣਦਾ ਗਿਆ, ਫਿਰ ਮੈਂ ਅਰਜਨ ਅਰਜਨ ਢਿੱਲੋਂ ਦੇ ਗਾਣੇ ਸੁਣੇ। ਉਸ ਤੋਂ ਬਾਅਦ ਮੈਨੂੰ ਬਾਹਲੀ ਜ਼ਿਆਦਾ ਪ੍ਰੇਰਨਾ ਮਿਲੀ, ਉਹ ਤੋਂ ਫਿਰ ਮੈਂ ਬਾਹਲਾ ਜ਼ਿਆਦਾ ਗਾਉਣ ਲੱਗਿਆ।
ਮੇਨ ਜਾਣੀ ਕਿ ਤੁਸੀਂ ਗੱਲ ਕਰਾਂ ਵੀ ਮੇਨ ਇੱਥੋਂ ਜਿਵੇਂ ਹੁਣ ਮਾਂ ਪਿਓ ਦਾ ਤਾਂ ਸਹਿਯੋਗ ਹੁੰਦਾ, ਉਸ ਤੋਂ ਬਾਅਦ ਜਿਵੇਂ ਕਿਸੇ ਦਾ ਚਾਚੇ ਦਾ ਜਾਂ ਕਿਹਦਾ ਸਹਿਯੋਗ ਵੱਧ ਮਿਲ ਰਿਹਾ?
ਚਾਚੇ ਦਾ ਸਹਿਯੋਗ ਸਾਰਿਆਂ ਨੂੰ ਜ਼ਿਆਦਾ।
ਤੇ ਕੋਈ ਸਕੂਲ ਵਗੈਰਾ, ਸਕੂਲ ਵਿੱਚੋਂ ਕੋਈ ਸਹਿਯੋਗ ਮਿਲਿਆ?
ਹਾਂਜੀ ਹਾਂ, ਆਉਂਦੇ ਆ ਸਕੂਲ। ਕੋਈ ਇੱਕ ਵਾਰ ਹੈ, ਕੋਈ ਦੋ ਵਾਰ, ਕੋਈ ਇੱਕ ਵਾਰ ਹੈ, ਕੋਈ ਦੋ ਵਾਰ, ਤੂੰ ਦੇਸ ਕੌਮ ਤੋਂ ਸੱਤ ਵਾਰ ਹੈ, ਸੱਤ ਵਾਰ ਕੇ ਕਹਿਣਾ, ਸੱਤ ਵਾਰ ਕੇ ਕਹਿਣਾ, ਹੁਣ ਮੀਠਾ ਲੰਗ ਤੇਰਾ। ਸਰਬੰਸ ਦਾਨੀ ਆਵੇ, ਦੇਣਾ ਕੌਣ ਦਊਗਾ ਤੇਰਾ? ਸਰਬੰਸ ਦਾਨੀ ਆਵੇ, ਦੇਣਾ ਕੌਣ ਦਊਗਾ, ਕੌਣ ਦਊਗਾ ਤੇਰਾ? ਮੈਂ ਨਵਾਂ ਜ਼ਮਾਨਾ ਦੇ ਪੱਤਰਕਾਰ ਲਵਲੀ ਮਾਛੀਕੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਜੋ ਸਾਡੀਆਂ ਅਹ, ਹਰ ਟਾਈਮ ਸਮੇਂ ਸਮੇਂ ਤੇ ਇੰਟਰਵਿਊ ਕਰਦੇ ਨੇ। ਧੰਨਵਾਦ।